ਆਹ ਬਾਈ ਵੀ ਬਈ ਪੂਰਾ ਅੱਗ ਨਾਲ ਖੇਡਦੇ ਨੇਗੇ। ਕੰਮ ਦੇਖੋ ਬਾਈਆਂ ਦਾ। ਆਹ ਇੱਧਰ ਸਾਂਚੇ ਬਣੇ ਹੋਏ ਨੇਗੇ। ਇਹ ਬਣਦੇ ਨੇ ਗੇਅਰ ਬਕਸ।
हाँ, बना रहा है वीडियो।
ਗੇਅਰ ਬਕਸ ਬਣਦੇ ਨੇ ਉਰੇ ਰੂਟਾਵੇਟਰਾਂ ਦੇ। ਆਹ ਤੁਹਾਨੂੰ ਦਿਖਾਉਣਾ। ਇੱਧਰੋਂ ਬਣਦੇ ਨੇ ਸਾਂਚੇ। ਉਹ ਸਾਹਮਣੇ ਘੋਲਦੇ ਨੇ, ਅੱਗ ਨਾਲ ਲੋਹਾ ਢਾਲਦੇ ਨੇ ਸਾਹਮਣੇ। ਆਹ ਦੇਖੋ ਕਿੰਨੀ ਉਹ ਆ। ਇੱਧਰ ਬਣ ਕੇ ਇਹੋ ਜਿਹੇ ਤਿਆਰ ਹੋ ਜਾਂਦੇ ਨੇ ਜੀ। ਆਹ ਦੇਖੋ। ਉਹ ਸਾਹਮਣੇ ਜਾ ਕੇ ਇਹਨਾਂ ਦੀ ਲਾਸਟ ਉਹ ਹੈ। ਉਰੇ ਆ ਕੇ ਲਾਸਟ ਇਹਨਾਂ ਦਾ ਉਹ ਹੋ ਜਾਂਦੀ ਹੈ ਸੈੱਟ। ਐਦੂੰ ਬਾਅਦ ਚ ਇਹ ਬਸ ਇੱਥੋਂ ਗੱਡੀਆਂ ਚ ਲੱਦ ਦਿੰਦੇ ਨੇ।